ਪਿੰਡ ਦੇ ਵਿੱਚ ਪੂਰਾ ਇਹ ਜਿਹੜਾ ਸਭ ਤੋਂ ਉਦਮੀ ਪਿੰਡ ਆ, ਮੇਰਾ ਕਹਿਣ ਦਾ ਭਾਵ ਆ, ਅਤੇ ਸਾਰਿਆਂ ਨੂੰ ਸਿਆਣੇ ਨੇ ਜਿਹੜੇ ਇਹ ਵਧੀਆ ਢੰਗ ਦੇ ਨਾਲ ਕੋਈ ਸਾਂਝਾ ਕੰਮ ਹੋਵੇ ਉਹਨੂੰ ਨੇਪਰੇ ਚਾੜ੍ਹਦੇ ਆ। ਭਾਵੇਂ ਇਹਨਾਂ ਦੇ ਬੱਸ ਸਟੈਂਡ ਬਣੇ ਹੋਣ, ਭਾਵੇਂ ਕੋਈ ਸ਼ਮਸ਼ਾਨ ਘਾਟ ਦਾ ਕੰਮ ਹੋਵੇ, ਉੱਥੇ ਵੀ ਇਹ ਮੁੰਡੇ ਜਾ ਕੇ ਸਾਰੇ ਆਪਣੀ ਸੇ ਸੇਵਾ ਕਰਦੇ ਆ, ਵਧੀਆ ਢੰਗ ਨਾਲ ਉੱਥੇ ਬੂਟੇ ਲਾਉਂਦੇ ਆ। ਦੇਖੋ ਜੀ, ਇਹ ਇਹ ਬੱਚੇ ਸਹਿਯੋਗ ਕਰਦੇ ਆ ਤਾਂ ਨਗਰ ਦੇ ਸਾਰੇ ਲੋਕਾਂ ਨੂੰ ਸਹਿਯੋਗ ਕਰਨਾ ਚਾਹੀਦਾ, ਤਾਂ ਹੀ ਉਹ ਪਿੰਡ ਆ ਜਿਹੜਾ ਸਮਾਜ ਵੀ ਵਧੀਆ ਬਣਦਾ ਅਤੇ ਪਿੰਡ ਵੀ ਸੋਹਣਾ ਲੱਗਦਾ। ਫਿਰ ਫਿਰ ਉਹ ਪਿੰਡ ਦੀ ਗੱਲ ਵੀ ਚੱਲਦੀ ਹੈ। ਜਿਵੇਂ ਹੁਣ ਮੁੱਖ ਮੰਤਰੀ ਸਾਹਿਬ ਇਹ ਪਿੰਡ ਦੀ ਗੱਲ ਚੱਲਦੀ ਹੈ ਵੀ ਯਾਰ ਹਾਂ, ਖੇੜੀ ਕਲਾਂ ਦੇ ਨੌਜਵਾਨ ਹੈਗੇ ਆ, ਠੀਕ ਹੈ ਨਾ, ਸਾਡੇ ਉੱਧਰ ਚੰਨ ਨਾਲ ਪਿੰਡ ਦੀ ਗੱਲ ਚੱਲਦੀ ਹੁੰਦੀ ਹੈ, ਉਹਨਾਂ ਦਾ ਵੀ ਜ਼ਿਕਰ ਕਰਦੇ ਹੁੰਦੇ ਆ।
ਅਸੀਂ ਖੇੜੀ ਕਲਾਂ ਦੇ ਖੇੜੀ ਕਲਾਂ ਪਿੰਡ ਦੇ ਵਿੱਚ ਖੜ੍ਹੇ ਹਾਂ। ਜ਼ਿਲ੍ਹਾ ਸੰਗਰੂਰ ਦਾ ਇਹ ਇਤਿਹਾਸਕ ਪਿੰਡ ਹੈ ਖੇੜੀ ਕਲਾਂ। ਇੱਥੇ ਅੱਜ ਵੱਡੇ ਪ੍ਰੋਜੈਕਟਾਂ ਦੇ ਉਦਘਾਟਨ ਹੋਏ ਨੇ। ਉਦਘਾਟਨ ਕਰਨ ਲਈ ਵਿਸ਼ੇਸ਼ ਤੌਰ 'ਤੇ ਹਲਕਾ ਮਹਿਲ ਕਲਾਂ ਦੇ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਆਪਣੀ ਟੀਮ ਦੇ ਨਾਲ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਐਮ ਐਲ ਏ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਸਰ ਖੇੜੀ ਕਲਾਂ ਦੇ ਵਿੱਚ ਆਏ ਹੋ, ਕੀ ਕੀ ਅੱਜ ਦੇ ਪ੍ਰੋਗਰਾਮ ਤੇ ਕੀ ਕੀ ਪ੍ਰੋਜੈਕਟ ਤੇ?
ਅੱਜ ਪਹਿਲਾ ਨਵੀਂ ਪੰਚਾਇਤ ਚੁਣੀ ਗਈ ਹੈ। ਪਹਿਲਾ ਜਿਹੜਾ ਸਾਡਾ ਉਦਘਾਟਨ ਆ ਇੱਥੇ ਜਿਹੜਾ ਇਹ ਕਮਿਊਨਿਟੀ ਹਾਲ ਬਣਾਇਆ ਗਿਆ, ਚਾਲੀ ਲੱਖ ਦੀ ਲਾਗਤ ਦੇ ਨਾਲ ਇਹ ਜਿਹੜਾ ਤਿਆਰ ਕੀਤਾ ਗਿਆ, ਬਿਲਕੁਲ ਤਿਆਰ ਹੋ ਗਿਆ, ਬੜਾ ਵਧੀਆ ਬਣਿਆ ਵਾ। ਇੱਕ ਅਸੀਂ ਸੜਕ ਦੇ ਸਾਈਡਾਂ ਦੇ ਉੱਪਰ ਜਿਹੜੀ ਇੰਟਰਲੋਕ ਪਾਈ ਆ, ਉਹਦਾ ਉਦਘਾਟਨ ਕੀਤਾ ਵਾ।
ਜੀ ਜੀ
ਅਤੇ ਇੱਥੇ ਨਾ ਪੰਚਾਇਤ ਅਤੇ ਕਲੱਬ ਦਾ ਬੜਾ ਸਹਿਯੋਗ ਆ ਅਤੇ ਇੱਕ ਨਸ਼ਾ ਵਿਰੋਧੀ ਸਾਡੀ ਜਿਹੜੀ ਕਮੇਟੀ ਬਣੀ ਆ, ਉਹ ਵੀ ਪੂਰਾ ਸਹਿਯੋਗ ਕਰਦੀ ਆ।
ਜੀ
ਉਹਦੇ ਸਹਿਯੋਗ ਦੇ ਨਾਲ ਪਿੰਡ ਦੇ ਵਿੱਚ ਪੂਰਾ ਇਹ ਜਿਹੜਾ ਸਭ ਤੋਂ ਉਦਮੀ ਪਿੰਡ ਆ, ਮੇਰਾ ਕਹਿਣ ਦਾ ਭਾਵ ਆ, ਅਤੇ ਸਾਰਿਆਂ ਨੂੰ ਸਿਆਣੇ ਨੇ ਜਿਹੜੇ ਇਹ ਵਧੀਆ ਢੰਗ ਦੇ ਨਾਲ ਕੋਈ ਸਾਂਝਾ ਕੰਮ ਹੋਵੇ ਉਹਨੂੰ ਨੇਪਰੇ ਚਾੜ੍ਹਦੇ ਆ। ਭਾਵੇਂ ਇਹਨਾਂ ਦੇ ਬੱਸ ਸਟੈਂਡ ਬਣੇ ਹੋਣ, ਭਾਵੇਂ ਕੋਈ ਸ਼ਮਸ਼ਾਨ ਘਾਟ ਦਾ ਕੰਮ ਹੋਵੇ, ਉੱਥੇ ਵੀ ਇਹ ਮੁੰਡੇ ਜਾ ਕੇ ਸਾਰੇ ਆਪਣੀ ਸੇ ਸੇਵਾ ਕਰਦੇ ਆ, ਵਧੀਆ ਢੰਗ ਨਾਲ ਉੱਥੇ ਬੂਟੇ ਲਾਉਂਦੇ ਆ। ਦੇਖੋ ਜੀ, ਇਹ ਇਹ ਬੱਚੇ ਸਹਿਯੋਗ ਕਰਦੇ ਆ ਤਾਂ ਨਗਰ ਦੇ ਸਾਰੇ ਲੋਕਾਂ ਨੂੰ ਸਹਿਯੋਗ ਕਰਨਾ ਚਾਹੀਦਾ, ਤਾਂ ਹੀ ਉਹ ਪਿੰਡ ਆ ਜਿਹੜਾ ਸਮਾਜ ਵੀ ਵਧੀਆ ਬਣਦਾ ਅਤੇ ਪਿੰਡ ਵੀ ਸੋਹਣਾ ਲੱਗਦਾ। ਫਿਰ ਫਿਰ ਉਹ ਪਿੰਡ ਦੀ ਗੱਲ ਵੀ ਚੱਲਦੀ ਹੈ। ਜਿਵੇਂ ਹੁਣ ਮੁੱਖ ਮੰਤਰੀ ਸਾਹਿਬ ਇਹ ਪਿੰਡ ਦੀ ਗੱਲ ਚੱਲਦੀ ਹੈ ਵੀ ਯਾਰ ਹਾਂ, ਖੇੜੀ ਕਲਾਂ ਦੇ ਨੌਜਵਾਨ ਹੈਗੇ ਆ, ਠੀਕ ਹੈ ਨਾ, ਸਾਡੇ ਉੱਧਰ ਚੰਨ ਨਾਲ ਪਿੰਡ ਦੀ ਗੱਲ ਚੱਲਦੀ ਹੁੰਦੀ ਹੈ, ਉਹਨਾਂ ਦਾ ਵੀ ਜ਼ਿਕਰ ਕਰਦੇ ਹੁੰਦੇ ਆ।
ਜੀ
ਜ਼ਿਕਰ ਉਹਨਾਂ ਪਿੰਡਾਂ ਦਾ ਹੀ ਹੁੰਦਾ ਜਿਹੜੇ ਪਿੰਡ ਦੇ ਵਿੱਚ ਲੋਕ ਚੰਗੇ ਹੋਣ, ਅਤੇ ਇਸ ਕਰਕੇ ਉਹ ਲੋਕ ਲੈ ਵੀ ਗਰਾਂਟਾਂ ਵੀ ਜ਼ਿਆਦਾ ਲੈ ਜਾਂਦੇ ਨੇ, ਠੀਕ ਹੈ ਨਾ।
ਜੀ।
ਇਸ ਕਰਕੇ ਜਦੋਂ ਸੀ ਐਮ ਸਾਹਿਬ ਦੇ ਧਿਆਨ 'ਚ ਹੋਵੇ ਅਤੇ ਆਪਦੇ ਹਲਕੇ ਵਿਧਾਇਕ ਦੇ ਧਿਆਨ 'ਚ ਹੋਵੇ, ਉਹ ਪਿੰਡ ਉਹ ਤਰੱਕੀ ਕਰੀ ਜਾਂਦਾ। ਅਸੀਂ ਵਿਸ਼ਵਾਸ ਨਾਲ ਕਹਿੰਦੇ ਹਾਂ ਵੀ ਹੋਰ ਕੰਮਾਂ ਦੇ ਜਿਹੜੇ ਪ੍ਰੋਜੈਕਟ ਆ, ਉਹ ਵੀ ਵੱਧ ਤੋਂ ਵੱਧ ਇੱਥੇ ਲੈ ਕੇ ਆਵਾਂਗੇ ਅਤੇ ਜਿਹੜੇ ਵਿਕਾਸ ਕਾਰਜਾਂ ਨੂੰ ਕਦੇ ਵੀ ਢਿੱਲਾ ਨਹੀਂ ਪੈਣ ਦਿੰਦੇ।
ਮੇਰੇ ਐਮ ਐਲ ਏ ਸਾਹਿਬ, ਦੋ ਸਵਾਲ ਹੋਰ ਨੇ ਛੋਟੇ ਛੋਟੇ। ਇੱਕ ਤਾਂ ਇਹ ਹੈ ਵੀ ਕੱਲ੍ਹ ਆਪਣੀ ਤੁਸੀਂ ਮਤਲਬ ਜਿਹੜੇ ਹੈਗੇ ਸਰਪੰਚਾਂ ਦੀ ਪੰਚਾਇਤ ਯੂਨੀਅਨ ਦੀ ਚੋਣ ਕੀਤੀ ਹੈਗੀ ਆ, ਉਹਦੇ ਵਿੱਚ ਇੱਕ ਉਦੋਂ ਪਹਿਲਾਂ ਚੋਣ ਹੋ ਗਈ, ਇਹ ਦੋਫਾੜ ਜਾਂ ਕਿਵੇਂ ਲੱਗਦਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਨਹੀਂ, ਉਹ ਤਾਂ ਜਿਹੜੀ ਪਹਿਲਾਂ ਦੇਖੋ ਸਾਨੂੰ ਉਹਨੇ ਕੋਈ ਧਿਆਨ 'ਚ ਨਹੀਂ ਲਿਆਂਦਾ, ਉਹ ਸਿਰਫ ਆਪਦੇ ਘਰੇ ਹੀ ਮੀਟਿੰਗ ਬੁਲਾਈ ਸੀ ਉਹ ਸਰਪੰਚ ਨੇ। ਮੈਂ ਤਾਂ ਵਿਚਾਰੇ ਨੂੰ ਜਾਣਦਾ ਵੀ ਨਹੀਂ, ਉੱਥੇ ਕੋਈ ਸਾਡੇ ਇਲਾਕੇ ਦਾ ਸਰਪੰਚ ਕੋਈ ਵੀ ਨਹੀਂ ਗਿਆ।
ਜੀ।
ਸ਼ੇਰਪੁਰ ਬਲਾਕ ਦਾ ਸਰਪੰਚ, ਹਾਲਾਂਕਿ ਬਲਾਕ ਸਾਡਾ ਪੈਂਦਾ, ਇੱਕ ਵੀ ਸਰਪੰਚ ਨਹੀਂ ਗਿਆ ਹੈਗਾ। ਅਸੀਂ ਜਿਹੜੀ ਚੋਣ ਕੀਤੀ ਆ, ਅਸੀਂ ਉਹਨਾਂ ਸਰਪੰਚਾਂ ਨੂੰ ਵੀ ਪੁੱਛਿਆ, ਦੋ ਬੰਦੇ ਉੱਧਰੋਂ ਲਏ ਨੇ, ਦੋ ਇੱਧਰੋਂ ਲਏ ਨੇ। ਅਸੀਂ ਸਰਬਸੰਮਤੀ ਨਾਲ ਸਾਰੀ ਜਿਹੜੀ ਚੋਣ ਬੋਡੀ ਆ ਉਹ ਬਣਾਈ ਆ, ਨੌ ਮੈਂਬਰੀ ਕਮੇਟੀ ਬਣਾਈ ਆ। ਕਿਸੇ ਨੇ ਵੀ ਇੱਕ ਬੰਦੇ ਨੇ ਵੀ ਉਹ 'ਤੇ ਕਿੰਤੂ ਪਰੰਤੂ ਨਹੀਂ ਕੀਤਾ, ਵੀ ਸਾਰੀ ਸਰਬਸੰਮਤੀ ਨਾਲ ਹੋਈ ਆ। ਜਦੋਂ ਬੰਦਾ ਆਪਾਂ ਪਾਰਦਰਸ਼ੀ ਢੰਗ ਨਾਲ ਕਰਾਂਗੇ ਕੰਮ, ਵੀ ਯਾਰ ਦੋ ਬੰਦੇ ਤੁਸੀਂ ਦੇ ਦਿਓ, ਵੀ ਦੋ ਅਸੀਂ ਦੇ ਦਿੰਦੇ ਹਾਂ, ਵੀ ਇਹਨਾਂ ਜਿਹੜਾ ਸਿਆਣਾ ਬੰਦਾ ਲੱਗਦਾ ਭਾਈ ਉਹਨੂੰ ਤੁਸੀਂ ਪ੍ਰਧਾਨ ਬਣਾ ਦਿਓ। ਉਹਨਾਂ ਨੇ ਜਿਹੜਾ ਪੰਜ ਗਈਆਂ ਸਰਪੰਚ ਸੀਗਾ ਚਰਨਜੀਤ ਸਿੰਘ, ਉਹ ਸਿਆਣਾ ਸਾਰਿਆਂ 'ਚ ਉਹੀ ਸੀਗਾ ਹੈਂ, ਅਤੇ ਤਜਰਬਾ ਵੀ ਸੀ, ਪਹਿਲਾਂ ਸੋਸਾਇਟੀ ਦਾ ਚੇਅਰਮੈਨ ਵੀ ਰਿਹਾ, ਅਤੇ ਤਾਂ ਕਰਕੇ ਉਹਨੂੰ ਸਰਬਸੰਮਤੀ ਨਾਲ ਜਿਹੜਾ ਪ੍ਰਧਾਨ ਆ ਚੁਣਤਾ।
ਚਰਨਜੀਤ ਜੀ।
ਹਾਲਾਂਕਿ ਉਹਦੀ ਕੋਈ ਇੱਛਾ ਨਹੀਂ ਸੀਗੀ, ਉਹ ਦੂਜਿਆਂ ਨੇ ਵੀ ਸਾਰਿਆਂ ਨੇ ਮੰਨ ਲਿਆ ਵੀ ਚਲੋ ਯਾਰ ਸਾਡੇ ਤੋਂ ਇਹ ਸੀਨੀਅਰ ਬੰਦਾ ਸਿਆਣਾ, ਤਜਰਬਾ ਦੇਖੋ ਜੇ ਜੇ ਲੈ ਲਾਂਗੇ ਤਾਂ ਚੰਗੀ ਗੱਲ ਹੀ ਹੁੰਦੀ ਆ। ਬਾਕੀ ਉਹੋ ਜਿਹੀ ਕੋਈ ਗੱਲ ਨਹੀਂ ਹੈਗੀ, ਦੋ ਤਰ੍ਹਾਂ ਵਾਲੀ ਕੋਈ ਗੱਲ ਨਹੀਂ।
ਇੱਕ ਸਵਾਲ ਮੇਰਾ ਹੋਰ ਹੈ ਵੀ ਜਦੋਂ ਖੇੜੀ ਕਲਾਂ ਤੋਂ ਬਰਨਾਲੇ ਨੂੰ ਜਾਂਦੇ ਹਾਂ, ਉਹ ਗੁਰਮਾ ਚੌਂਕ ਦੇ ਨੇੜੇ ਜਿਹੜੀ ਸੜਕ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਮਤਲਬ ਵੀ ਜਦੋਂ ਥੋੜ੍ਹਾ ਜਿਹਾ ਮੀਂਹ ਪੈ ਜਾਂਦਾ ਨਾ, ਉਹ ਪਾਣੀ ਨਾਲ ਭਰ ਜਾਂਦਾ। ਜਿਹੜੇ ਮੋਟਰਸਾਈਕਲ 'ਤੇ ਸਕੂਟਰਾਂ 'ਤੇ ਸਵਾਰੀਆਂ ਮਗਰ ਲੇਡੀ ਸਵਾਰੀਆਂ ਹੁੰਦੀਆਂ, ਬਹੁਤ ਤੰਗ ਹੁੰਦੀਆਂ। ਉਹਦਾ ਕੋਈ ਹੱਲ ਦਾ ਕੀ ਕਹੋਗੇ?
ਉਹ ਬਿਲਕੁਲ ਜੇ ਤਾਂ ਕੋਈ ਵੈਸੇ ਟੋਏ ਟੱਪੇ ਨੇ ਉਹ ਤਾਂ ਆਪਾਂ ਜਲਦੀ ਭਰਵਾ ਦਿਆਂਗੇ, ਕਿਉਂਕਿ ਆਹ ਮਹੀਨਾ ਧੁੰਦ ਦਾ ਇੱਥੇ ਹੁਣ ਤੱਕ ਸੜਕਾਂ ਦਾ ਕੰਮ ਬੰਦ ਹੋ ਜਾਂਦਾ, ਆਹ ਮਹੀਨਾ ਤਾਂ ਨਹੀਂ ਚੱਲਦਾ ਹੁੰਦਾ। ਅਤੇ ਉਦੋਂ ਬਾਅਦ ਦੇ ਵਿੱਚ ਸਾਡਾ ਕੇਂਦਰ ਵੱਲ ਬਹੁਤ ਰੁਪਈਆ ਖੜ੍ਹਾ, ਜਿੰਨੀਆਂ ਸੜਕਾਂ ਮਹਿਲ ਕਲਾਂ ਦੇ ਵਿੱਚ ਬਣਨੀਆਂ ਅਠਾਰਾਂ ਫੁੱਟੀਆਂ ਹੋਣੀਆਂ ਨੇ, ਜਿੰਨੀਆਂ ਬਣਨੀਆਂ ਨੇ, ਮੈਨੂੰ ਲੱਗਦਾ Punjab ਦਾ ਪਹਿਲਾ ਹਲਕਾ ਹੋਊ ਜਿੱਥੇ ਸਭ ਤੋਂ ਵੱਧ ਸੜਕਾਂ ਬਣਨਗੀਆਂ। ਮੈਂ ਇੰਨੀਆਂ, ਕਿਉਂਕਿ ਚੇਅਰਮੈਨ ਸਾਹਿਬ ਮੇਰੇ ਬਹੁਤ ਨਜ਼ਦੀਕ ਨੇਗੇ ਅਤੇ ਪੁਰਾਣੇ ਸਾਡੇ ਨਾਲ ਸਾਥੀ ਰਹੇ ਨੇਗੇ, ਮੈਂ ਤਕਰੀਬਨ ਜਿਹੜੀਆਂ ਨਹੀਂ ਵੀ ਕਿਸੇ ਨੇ ਡਿਮਾਂਡ ਕਰੀ ਸੀ ਉਹ ਵੀ ਸੜਕਾਂ ਮੈਂ ਬਣਾ ਉੱਥੇ ਪਾ ਕੇ ਭੇਜਤੀਆਂ, ਕਿਉਂਕਿ ਹੁਣ ਸਾਨੂੰ ਤਜਰਬਾ ਵੀ ਹੋ ਗਿਆ ਪੰਜ ਸਾਲ ਦਾ ਪਿਛਲਾ। ਕੋਈ ਵੀ ਸੜਕ ਜਿਹੜੀ ਰਹਿੰਦੀ ਨਹੀਂ ਹੈਗੀ ਇਲਾਕੇ ਦੀ ਅਤੇ ਜਿਹੜੀ ਬਣਨ ਕਨੀ ਰਹਿ ਜੂਗੀ।
ਐਮ ਐਲ ਏ ਸਰਦਾਰ ਕੁਲਵੰਤ ਸਿੰਘ ਪੰਡੋਰੀ ਨੇ ਵਿਸ਼ਵਾਸ ਦਿਵਾਇਆ ਕਿ ਖੇੜੀ ਕਲਾਂ ਦੇ ਰਹਿੰਦੇ ਵਿਕਾਸ ਤੇ ਸੜਕ ਦਾ ਮੁੱਦਾ ਪਹਿਲ ਦੇ ਆਧਾਰ 'ਤੇ ਉਹਨਾਂ ਦਾ ਹੱਲ ਕੀਤਾ ਜਾਊਗਾ। ਕੈਮਰਾਮੈਨ ਦੇ ਨਾਲ ਦਰਸ਼ਨ ਸਿੰਘ ਖੇੜੀ, ਸ਼ੇਰਪੁਰ ਤੋਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।